ਨਾ ਜਗੀਰਾਂ ਦੇ, ਮੇਲੇ ਲੱਗਦੇ ਸਦਾ ਫਕੀਰਾਂ ਦੇ। ਸਤਿ ਸ਼੍ਰੀ ਅਕਾਲ। ਤਾਂ ਇਸ ਵਕਤ ਅਸੀਂ ਦਰਗਾਹ ਬਾਬਾ ਮੌਜਦੀਨ ਦੀ ਦਰਗਾਹ ਤੇ ਖੜ੍ਹੇ ਹਾਂ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਸਾਡੇ ਨਾਲ ਪ੍ਰਬੰਧਕ ਆ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਮੇਲਾ ਕਦੋਂ ਮਨਾਇਆ ਜਾ ਰਿਹਾ ਤੇ ਕੀ ਸੰਗਤਾਂ ਨੂੰ ਅਪੀਲ ਕਰਦੇ?
ਦਰਗਾਹ ਪੀਰ ਬਾਬਾ ਮੌਜਦੀਨ ਵੈਲਫੇਅਰ ਸੁਸਾਇਟੀ ਵੱਲੋਂ ਸਮੂਹ ਸਾਧ ਸੰਗਤਾਂ ਨੂੰ, ਜੀਰਾ ਸ਼ਹਿਰ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਏ ਕਿ ਬਾਬਾ ਮੌਜਦੀਨ ਦਾ ਮੇਲਾ ਦੇਸੀ ਮਹੀਨਾ 16 ਹਾੜ 30 ਜੂਨ 2025 ਦਿਨ ਸੋਮਵਾਰ ਨੂੰ ਜੀਰਾ ਸ਼ਹਿਰ ਵਾਸੀਆਂ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਇਆ ਜਾਵੇਗਾ, ਜੋ ਮੇਲਾ ਬਾਬਾ ਦਿਲਬਰ ਹੁਸੈਨ ਗੱਦੀ ਨਸ਼ੀਨ ਬਾਬਾ ਮੌਜਦੀਨ ਦੀ ਅਗਵਾਈ ਹੇਠ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ।
ਹਾਂ, ਤੇ ਇੱਥੇ ਕਲਾਕਾਰ ਕਿੰਨੇ ਕੁ?
ਬਾਬਾ ਜੀ ਦੇ ਹਰ ਸਾਲ ਜਿਹੜੇ ਮੇਲੇ ਤੇ ਕਲਾਕਾਰ ਆਉਂਦੇ ਆ, ਕਵੀਸ਼ਰੀ ਵੀ ਆਉਂਦੇ ਆ, ਕਵਾਲ ਵੀ ਆਉਂਦੇ ਆ। ਇਸ ਸਾਲ ਜਿਹੜੇ ਮੇਨ ਕਲਾਕਾਰ ਆ ਰਹੇ ਆ, ਉਹ ਪੰਜਾਬੀ ਸਿੰਗਰ ਮੈਡਮ ਜੋਤੀ ਗਿੱਲ, ਮੈਡਮ ਆਰ ਨੂਰ, ਅਰਸ਼ਦੀਪ ਚੋਟੀਆਂ, ਜੋ 30 ਜੂਨ ਨੂੰ ਮੇਲੇ ਤੇ ਪਹੁੰਚ ਰਹੇ ਆਪਦੀ ਹਾਜ਼ਰੀ ਲਵਾਉਣ ਵਾਸਤੇ।
ਬਿਸਮਿੱਲਾਹਿਰਰਹਿਮਾਨਿਰਰਹੀਮ, ਲਾ ਇਲਾਹਾ ਇੱਲੱਲਾਹ ਮੁਹੰਮਦ ਪਾਕ ਰਸੂਲੁੱਲਾਹ। ਇਨਸ਼ਾਅੱਲਾ ਰਹਿਮਤ ਕਰੇ ਸਾਰਿਆਂ ਤੇ। ਇਹ ਦਰਗਾਹ ਪੀਰ ਬਾਬਾ ਮੌਜਦੀਨ ਜੀਰਾ ਦੇ ਵਿੱਚ ਆ, ਜਿਨ੍ਹਾਂ ਨੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਵਰਦਾਨ ਦਿੱਤਾ, ਕਿਉਂਕਿ ਇੱਥੇ ਕੋਈ ਡਰਦਾ ਛੇਤੀ ਕੀਤੇ ਤਾਂ ਕੋਈ ਰਹਿੰਦਾ ਹੀ ਨਹੀਂ ਸੀ ਲਾਗੇ ਬੰਨੇ। ਕਹਿ ਦਿੰਦੇ ਸੀ ਕਿ ਪਾਣੀ ਦੇ ਹੜ੍ਹ ਆਉਂਦੇ ਆ, ਪਾਣੀ ਆ ਜਾਊਗਾ। ਇਸ ਸਾਈਂ ਜੀ ਨੇ, ਬਾਬਾ ਮੌਜਦੀਨ ਨੇ ਵਰਦਾਨ ਦਿੱਤਾ ਕਿ ਜੀਰੇ ਦੇ ਵਿੱਚ ਕੋਈ ਹੜ੍ਹ ਨਹੀਂ ਆਊਗਾ, ਕੋਈ ਮਾੜੀ ਘਟਨਾ ਨਹੀਂ ਹੋਊਗੀ। ਤੇ ਇਹਦਾ ਹਰ ਸਾਲ ਦੀ ਤਰ੍ਹਾਂ ਬੜੀ ਧੂਮ-ਧਾਮ ਨਾਲ ਮੇਲਾ ਲੱਗਦਾ ਆ। 1960 ਤੋਂ ਲੈ ਕੇ 72 ਤੱਕ ਮੇਰੇ ਦਾਦਾ ਜੀ ਰਹੇ ਆ ਗੱਦੀ ਤੇ। ਕੁਝ ਦੇਰ ਬਾਅਦ ਮੇਰੇ ਪਿਤਾ ਜੀ ਨੇ ਕਮਾਂਡ ਸੰਭਾਲੀ ਗੱਦੀ ਦੀ। ਉਸ ਤੋਂ ਬਾਅਦ ਇਸ ਟਾਈਮ ਮੌਜੂਦਾ ਕਮਾਂਡ ਗੱਦੀ ਤੇ ਮੈਂ ਸੰਭਾਲੀ ਹੈ, ਜੋ ਦੇਖ ਰੇਖ ਕਰਦਾ ਹਾਂ ਤੇ ਸੰਗਤਾਂ ਦੇ ਸਹਿਯੋਗ ਨਾਲ, ਇਲਾਕੇ ਦੇ ਸਹਿਯੋਗ ਨਾਲ ਇੱਥੇ ਮੇਲਾ ਵੀ ਹੁੰਦਾ ਤੇ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਵਾ। ਇੱਥੇ ਇੱਕ ਇਸ ਬਜ਼ੁਰਗ ਵੱਲੋਂ, ਫੱਕਰ ਬਾਬਾ ਮੌਜਦੀਨ ਵੱਲੋਂ ਪੁਰਾਣਾ ਖੂਹ ਵੀ ਆ, ਜਿੱਥੇ ਵਰਦਾਨ ਦਿੱਤਾ ਸੀ, ਕੋਈ ਫੋੜੇ ਫਿੰਸੀਆਂ ਹੋਣ, ਬੰਦਾ ਉਸ ਜਲ ਨਾਲ ਐਤਵਾਰ ਨੂੰ ਇਸ਼ਨਾਨ ਕਰੇ ਤੇ ਸਾਰਾ ਕੁਝ ਝੜਦੇ ਆ, ਮੌਕੇ ਠੀਕ ਹੁੰਦੇ ਆ। ਪਰਮਾਤਮਾ ਦੀ ਬੇਅੰਤ ਖੁਸ਼ੀਆਂ। ਇੱਥੇ ਕਵਾਲ ਵੀ ਆਉਂਦੇ ਆ, ਗਾਇਕ ਵੀ ਆਉਂਦੇ ਆ ਤੇ ਸੰਗਤਾਂ ਵੀ ਧੂਮ ਧੜਾਲੇ ਨਾਲ ਇਲਾਕੇ ਚੋਂ ਇੱਥੇ ਆਉਂਦੀਆਂ ਵਾ ਤੇ ਪਰਮਾਤਮਾ ਸਭ ਦੀ ਆਸ ਮੁਰਾਦ ਇਹ ਬਾਬਾ ਮੌਜਦੀਨ ਜੀ ਪੂਰੀ ਕਰਦੇ। ਹੁਣ ਵੀ 16 ਹਾੜ 30 ਜੂਨ ਨੂੰ ਦਿਨ ਸੋਮਵਾਰ ਨੂੰ ਬਾਬਾ ਮੌਜਦੀਨ ਜੀ ਦਾ ਮੇਲਾ ਕਰਾਇਆ ਜਾ ਰਿਹਾ ਤੇ ਸੰਗਤਾਂ ਦੇ ਸਹਿਯੋਗ ਨਾਲ ਇਹ ਜਿਨ੍ਹਾਂ ਜਿਨ੍ਹਾਂ ਨੇ ਰਸਦ ਦਾ ਸਮਾਨ ਭੇਜਣਾ, ਇਸ ਮੇਲੇ ਤੋਂ 2 ਦਿਨ ਪਹਿਲਾਂ ਪਹਿਲਾਂ ਸੇਵਾ ਸਾਰਿਆਂ ਨੂੰ ਕਹੀ ਜਾਂਦੀ ਕਿ ਭੇਜ ਦਿਓ ਤੇ ਬਾਬਾ ਮੌਜਦੀਨ ਖੁਸ਼ੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ।